ਜੀ, ਆਪਣਾ ਨਾਮ ਤੇ ਅੱਜ ਦਾ ਜਿਹੜਾ ਤੁਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਆਏ ਹੋ, ਕਿਹੜੀਆਂ ਕਿਹੜੀਆਂ ਮੰਗਾਂ ਨੇ ਜੀ?
ਮੈਂ ਅਮਰੀਕ ਤੋਂ ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ। ਅੱਜ ਸਾਰੇ ਪੰਜਾਬ ਦੇ ਵਿੱਚ ਭਰਾਤਰੀ ਜਥੇਬੰਦੀਆਂ ਵੱਲੋਂ 30-35 ਜਥੇਬੰਦੀਆਂ ਦੀ ਜਿਹੜੀ ਬਰਨਾਲੇ ਦੇ ਵਿੱਚ ਮੀਟਿੰਗ ਹੋਈ ਹੈ, ਕਾਪੀਆਂ ਸਾੜਨ ਦਾ ਜਿਹੜੇ ਕਾਨੂੰਨਾਂ ਦੇ ਵਿੱਚ ਸਰਕਾਰ ਕਹਿੰਦੀ ਅਸੀਂ ਤਬਦੀਲ ਕੀਤੇ ਨੇ, ਤਬਦੀਲ ਉਹਨਾਂ ਦੇ ਆਪਦੇ ਹੱਕ ਦੇ ਕੀਤੇ ਨੇ, ਲੋਕਾਂ ਤੇ ਜ਼ਬਰ ਢਾਉਣ ਵਾਸਤੇ ਕੀਤੇ ਨੇ। ਉਹ ਉਹਨਾਂ ਦਾ ਵਿਰੋਧ ਕਰਨ ਦੇ ਹੋਏ ਅੱਜ ਅਸੀਂ ਐਸਡੀਐਮ ਦੇ ਦਫ਼ਤਰ ਮੂਹਰੇ ਮੰਗ ਪੱਤਰ ਵੀ ਦਿੱਤਾ ਹੈ ਤੇ ਕਾਪੀਆਂ ਵੀ ਸਾੜੀਆਂ ਨੇ ਉਹ ਕਾਨੂੰਨਾਂ ਵਾਲੀਆਂ। ਉਹ ਕਾਨੂੰਨ ਜਨਤਾ ਵਾਸਤੇ ਬਹੁਤ ਖਤਰਨਾਕ ਨੇ, ਜਿਹੜੇ ਅਧਿਕਾਰ ਥਾਣਿਆਂ ਨੂੰ ਦਿੱਤੇ ਗਏ, ਛੋਟੇ ਤੋਂ ਛੋਟੇ ਮੁਲਾਜ਼ਮ ਨੂੰ ਦਿੱਤੇ ਗਏ, ਵੀ ਉਹਦੇ ਵਿੱਚ ਕਿੰਨੀਆਂ ਧੱਜੀਆਂ ਉਡਾਈਆਂ ਨੇ ਕਾਨੂੰਨਾਂ ਦੀਆਂ। ਜਿਵੇਂ ਪਹਿਲਾਂ ਤਿੰਨ ਕਾਲੇ ਕਾਨੂੰਨ ਸਾਰਾ ਦੇਸ਼ ਸਰਕਾਰ ਨਾਲ ਸਵਾ ਸਾਲ ਲੜ ਕੇ ਆਇਆ ਬਾਰਡਰਾਂ ਤੇ ਬੈਠ ਕੇ, ਉਹ ਸਰਕਾਰ ਮੋਦੀ ਦੀ ਜਿਹੜੀ ਅਜੇ ਵੀ ਈਗੋ ਲਈ ਫਿਰਦੀ ਹੈ, 125 ਸੀਟ ਹਾਰ ਕੇ ਐਮਪੀ ਦੀ ਥੱਲੇ ਨੂੰ ਡਿੱਗੀ ਹੈ, ਲੰਗੜੀ ਸਰਕਾਰ ਬਣੀ ਹੈ, ਪਰ ਅਜੇ ਵੀ ਸਰਕਾਰ ਈਗੋ ਤੇ ਹੈ, ਚੋਣਾਂ ਦੇ ਵਿੱਚ ਨਹੀਂ ਜ਼ਬਰ ਤੋਂ ਮੁੜੀ ਹੈਗੀ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਹੈ ਵੀ ਆਹ ਕਾਪੀਆਂ ਪੜ੍ਹੋ, ਆਹ ਕਾਨੂੰਨ ਪੜ੍ਹੋ। ਜੇ ਤੁਸੀਂ ਇਕੱਠੇ ਹੋ ਕੇ ਲੜਦੇ ਨਹੀਂ ਤਾਂ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਜ਼ਬਰ ਤੇ ਆਊਗੀ, ਕਿਉਂਕਿ ਸਾਡੇ ਬੁੱਧੀਜੀਵੀ ਜੇਲ੍ਹਾਂ ਦੇ ਵਿੱਚ ਸੁੱਟੇ ਹੋਏ ਨੇ, ਸਾਡੇ ਜਿਹੜੇ ਕੈਦੀ ਸਜ਼ਾ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਦੇ ਕਾਨੂੰਨ ਨੇ, ਕੋਰਟਾਂ ਦੇ ਕਾਨੂੰਨ ਨੇ ਜੋ ਸਜ਼ਾ ਦਿੱਤੀ ਸੀ ਉਹ ਪੂਰੀ ਕਰੀ ਬੈਠੇ ਨੇ ਤੇ ਉਹਨਾਂ ਨੂੰ ਅਜੇ ਵੀ ਮੋਦੀ ਸਰਕਾਰ ਬਾਹਰ ਨਹੀਂ ਨਿਕਲਣ ਦਿੰਦੀ ਹੈਗੀ। ਉਹ ਕਿਸੇ ਵੀ ਧਰਮ ਦੇ ਨੇ, ਉਹ ਕਿਸੇ ਵੀ ਜਾਤ ਦੇ ਨੇ। ਅਸੀਂ ਮੋਦੀ ਸਰਕਾਰ ਦੀ ਨਿੰਦਿਆ ਕਰਦੇ ਹਾਂ ਇਸ ਗੱਲ ਤੇ ਵੀ ਕਿੱਧਰ ਗਿਆ ਤੁਹਾਡਾ ਕਾਨੂੰਨ? ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋ, ਆਹ ਜਨਤਾ ਨੂੰ ਕਹਿੰਦੇ ਹੋ ਵੀ ਤੁਸੀਂ ਕਾਨੂੰਨ ਦੀ ਉਲੰਘਣਾ ਕਰਦੇ ਹੋ, ਤੁਹਾਡਾ ਕਾਨੂੰਨ ਕਿੱਧਰ ਗਿਆ? ਤੁਸੀਂ ਇਹ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਥਾਣਿਆਂ ਨੂੰ ਅਧਿਕਾਰ ਦਿੱਤੇ, ਐਸਐਚਓ ਤੇ ਐਸਆਈ ਨੂੰ ਅਧਿਕਾਰ ਦਿੱਤੇ ਵੀ ਕੋਈ ਵੀ ਬੰਦਾ ਫੜਿਆ ਗਿਆ, ਉਹਦੇ ਕੋਲੇ ਅਧਿਕਾਰ ਹੈ, ਉਹਦੇ ਕੋਲੇ ਕਾਨੂੰਨ ਹੈ ਵੀ 2 ਮਹੀਨੇ ਥਾਣੇ ਦੇ ਵਿੱਚ ਜਲੀਲ ਕਰ ਸਕਦਾ ਉਹ, ਕਦੇ ਰਿਮਾਂਡ ਲੈ ਸਕਦਾ ਹੈ। ਇਹ ਕਾਨੂੰਨ ਏਐਸਆਈ ਨੂੰ ਦੇਤਾ। ਕੋਈ ਵੀ ਬੰਦਾ ਦਰਖਾਸਤ ਦੇ ਕੇ ਆਉਂਦਾ ਹੈ, ਪੁਲਿਸ ਦੀ ਗੱਡੀ, ਉਧਰੋਂ ਫੋਨ ਆਉਂਦਾ ਹੈ ਵੀ ਗੱਡੀ ਭੇਜੋ, ਸਾਡੇ ਵਾਸਤੇ ਸਾਧਨ ਭੇਜੋ। ਇਹ ਕਹਿੰਦੇ ਉਹ ਉਸ ਮੁਦਈ ਦਾ ਜਿਹਨੇ ਨੇ ਦਰਖਾਸਤ ਲਿਖਾਈ ਹੈ, ਉਹਨੂੰ ਇਹ ਕਾਨੂੰਨ ਇਜਾਜ਼ਤ ਦਿੰਦਾ ਹੈ ਵੀ ਗੱਡੀ ਲੈ ਕੇ ਭੇਜ, ਜੇ ਤੂੰ ਸਾਡੇ ਕੋਲੇ ਹੁੰਦਾ ਨਹੀਂ ਮੂਹਰੇ ਹਾਜ਼ਰ ਤਾਂ ਉਲਟ ਪਰਚਾ ਤੇਰੇ ਤੇ ਹੋਊਗਾ। ਆਹ ਕਾਨੂੰਨ ਦੀਆਂ ਕਾਪੀਆਂ ਇਹ ਬੋਲਦੀਆਂ ਨੇ। ਇਸ ਕਰਕੇ ਅਸੀਂ ਇਹ ਕਾਨੂੰਨਾਂ ਦੀ ਨਿੰਦਿਆ ਕਰਦੇ ਹਾਂ। ਅੱਜ ਇੱਥੇ ਕਾਪੀਆਂ ਸਾੜਨ ਆਏ ਹਾਂ। ਅੱਜ ਸਾਡਾ ਸ਼ਾਂਤੀਪੂਰਨ ਪ੍ਰੋਗਰਾਮ ਐਸਡੀਐਮ ਰਾਹੀਂ ਮੰਗ ਪੱਤਰ ਕੇਂਦਰ ਸਰਕਾਰ ਨੂੰ ਭੇਜਣਾ, ਪੰਜਾਬ ਦੀ ਸਰਕਾਰ ਨੂੰ ਭੇਜਣਾ। ਇਸ ਕਰਕੇ ਇਦੂੰ ਗਾਂਹ ਫਿਰ ਇਹ ਜਨਤਾ ਇਕੱਠੀ ਹੋਊਗੀ। ਇਹ ਜਨਤਾ, ਜਿਵੇਂ ਕਹਿੰਦੇ ਹੁੰਦੇ ਨੇ, ਹੱਥ ਬੰਨ੍ਹਿਆਂ ਤੋਂ ਨਹੀਂ ਕੁਝ ਮਿਲਦਾ ਹੁੰਦਾ।
ਮੁੱਠੀ ਮੀਚ ਕੇ ਘਸੁੰਨ ਚੱਕ ਕੇ ਮਿਲਦਾ ਹੁੰਦਾ। ਫਿਰ ਉਸ ਪਾਸੇ ਜਦੋਂ ਜਨਤਾ ਆ ਜਾਂਦੀ ਹੈ, ਫਿਰ ਸਰਕਾਰ ਦੀ ਥੱਲੇ ਵਾਲੀ ਤਾਹਾਂ ਕਰ ਦਿੰਦੇ ਹੁੰਦੇ ਨੇ। ਇਸ ਕਰਕੇ ਸਾਡੀ ਸਰਕਾਰ ਨੂੰ ਚੇਤਾਵਨੀ ਹੈ ਵੀ ਇਹ ਕਾਨੂੰਨ ਵਾਪਸ ਲਓ, ਜੇ ਨਹੀਂ ਵਾਪਸ ਲੈਂਦੇ ਤਾਂ ਜਨਤਾ ਦਾ ਵਿਰੋਧ ਦੇਸ਼ ਦੇ ਵਿੱਚ ਵੱਡਾ ਉੱਠੂ।
ਪ੍ਰਧਾਨ ਜੀ, ਇਹ ਪੂਰੇ ਪੰਜਾਬ ਦੇ ਵਿੱਚ ਹੈਗਾ, ਪੂਰੇ ਭਾਰਤ 'ਚ ਹੈ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ?
ਇਹ ਸਾਰੇ ਹੀ ਹੈ, ਸਾਰੇ ਕਾਨੂੰਨਾਂ ਤੇ ਸਾਰੇ ਦੇਸ਼ ਦੇ ਵਿੱਚ ਵਿਰੋਧ ਹੈ। ਕੱਲੇ ਆਪਣੇ ਦੇਸ਼ ਦੇ ਵਿੱਚ ਵੀ ਨਹੀਂ, ਗਲਤ ਕਾਨੂੰਨਾਂ ਦਾ ਬਾਹਰਲੇ ਦੇਸ਼ਾਂ 'ਚ ਵੀ ਵਿਰੋਧ ਉੱਠਦਾ ਹੈ। ਇਸ ਕਰਕੇ ਸਾਰੇ ਹੈ ਵਿਰੋਧ।
ਕਿੰਨੀਆਂ ਜਥੇਬੰਦੀਆਂ ਇਸ ਦੇ ਵਿੱਚ ਸ਼ਾਮਲ ਰਹੀਆਂ ਜੀ ਅੱਜ?
35 ਜਥੇਬੰਦੀਆਂ ਦੀ ਬਰਨਾਲੇ ਦੇ ਵਿੱਚ ਮੀਟਿੰਗ ਹੋਈ ਹੈ। ਬਾਕੀ ਦੀਆਂ ਵੱਖ-ਵੱਖ ਆਪਦੇ ਘੇਰਿਆਂ ਦੇ ਵਿੱਚ ਇਹਨੂੰ ਕਿਵੇਂ ਲੈਂਦੀਆਂ ਨੇ ਸਾਰੀਆਂ।